ਗਿਆ। ਚੰਡੀਗੜ੍ਹ ਦੇ ਪੰਜਾਬ ਪੁਲਿਸ ਦੇ 3500 ਜਵਾਨ ਤੈਨਾਤ ਕਰ ਦਿੱਤੇ ਗਏ ਹੈ, ਪਰ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਜਾਵਾਂਗੇ, ਜੋ ਮਰਜ਼ੀ ਕਰ ਲਓ, ਅਸੀਂ ਅਰਥੀ ਫੂਕ ਮੁਜ਼ਾਹਰਾ ਕਰਾਂਗੇ। ਪਰ ਸਮਝ ਨਹੀਂ ਆ ਰਹੀ ਵੀ ਚੰਡੀਗੜ੍ਹ ਜਾ ਕੇ ਅਰਥੀ ਫੂਕ ਮੁਜ਼ਾਹਰਾ ਕਰਕੇ ਕੀ ਮਿਲੇਗਾ ਆਖਰ ਤੁਹਾਨੂੰ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਸਾਡੇ ਨਿਊਜ਼ ਐਕਸਪਰਟ ਰਜਿੰਦਰ ਜੀ ਮਾਨਸਾ ਤੋਂ, ਉਹਨਾਂ ਦੇ ਵਿਚਾਰ ਲੈਂਦੇ ਆ ਵੀ ਇਹ ਕੀ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ, ਕਿਉਂਕਿ ਅਸੀਂ ਹਰ ਵਾਰ ਦੇਖੋ ਕਿਸਾਨਾਂ ਦੇ ਹੱਕ ਦੀ ਸਪੋਰਟ ਦੀ ਗੱਲ ਕਰਦੇ ਆਏ ਹਾਂ, ਪਰ ਹੁਣ ਮੈਂ ਸਾਫ਼ ਤੌਰ ਤੇ ਕਹਾਂਗਾ ਵੀ ਇਹ ਜੋ ਕੁਝ ਹੋ ਰਿਹਾ ਉਹ ਗਲਤ ਹੋ ਰਿਹਾ, ਆਮ ਲੋਕਾਂ ਦਾ ਜੀਣਾ ਖਰਾਬ ਹੋ ਰਿਹਾ। ਤਾਂ ਹਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਸਰ ਮੈਂ।
ਧੰਨਵਾਦ ਜੀ, ਧੰਨਵਾਦ।
ਹਰਜਿੰਦਰ ਜੀ, ਕੀ ਇਹ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ? ਦੇਖੋ ਹੁਣ ਤਾਂ ਇਹ ਸ਼ਰੇਆਮ ਧੱਕਾਸ਼ਾਹੀ ਤੇ ਉਤਰੇ।
ਦੇਖੋ ਜੀ, ਧਰਨੇ ਮੁਜ਼ਾਹਰੇ ਕਰਨ ਦਾ ਪਬਲਿਕ ਨੂੰ ਲੋਕਤੰਤਰ ਦੇ ਵਿੱਚ ਹੱਕ ਤਾਂ ਹੁੰਦਾ ਪਰ ਜਦੋਂ ਧਰਨੇ ਇੱਕ ਲੀਡਰ ਆਪਸ ਦੇ ਵਿੱਚ ਇਕੱਠੇ ਨਾ ਹੋਣ, ਲੀਡਰਾਂ ਦੇ ਸਾਰਿਆਂ ਦੇ ਮੂੰਹ ਅੱਡੋ ਅੱਡੀ ਹੋ ਜਾਣ ਤਾਂ ਇਹ ਧਰਨੇ ਨੇ ਜਿਹੜੇ ਲੋਕਾਂ ਵਾਸਤੇ ਮਤਲਬ ਇਹ ਇੱਕ ਰਾਹ ਦਾ ਰੋੜਾ ਬਣ ਜਾਂਦੇ ਨੇ।
ਜੀ, ਜੀ ਜੀ, ਜੀ,
ਪਰ ਲੋਕਤੰਤਰ ਦੇ ਵਿੱਚ ਹੱਕ ਹੁੰਦਾ ਧਰਨੇ ਮੁਜ਼ਾਹਰਿਆਂ ਦਾ। ਪਰ ਇਹ ਕਾਰਨ ਕੀ ਹੈ ਨਾ, ਅਸਲ ਡੱਲੇਵਾਲ ਸਾਹਿਬ ਦੀ ਚੌਧਰ, ਉਹਦੀ ਕੁਰਬਾਨੀ ਦਾ ਮੁੱਲ ਪਾਉਣ ਦੀ ਬਜਾਏ ਇਹ ਉਹਨਾਂ ਦੀ ਕੁਰਬਾਨੀ ਨੂੰ ਮਿੱਟੀ ਦੇ ਵਿੱਚ ਰੋਲਣਾ ਚਾਹੁੰਦੇ ਨੇ।
ਜੀ
ਇਹ ਲੀਡਰਾਂ ਦਾ ਕੰਮ ਇਹ ਹੋ ਗਿਆ। ਨਹੀਂ ਤਾਂ ਮਤਲਬ ਇਹ ਧਰਨੇ ਮੁਜ਼ਾਹਰੇ ਨੇ, ਜਿੱਥੇ ਡੱਲੇਵਾਲ ਸਾਹਿਬ ਆਪ ਬੈਠੇ ਨੇ ਉੱਥੇ ਹੱਕ ਬਣਦਾ ਸੀ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਜਾਣ ਦਾ, ਕਿਉਂਕਿ ਸਭ ਤੋਂ ਵੱਡੀ ਮੰਗ MSP ਦੀ ਜਿਹੜੀ ਡੱਲੇਵਾਲ ਸਾਹਿਬ ਕੁਰਬਾਨੀ ਦੇ ਰਹੇ ਨੇ, 100 ਦਿਨ ਹੋ ਗਿਆ ਉਹਨਾਂ ਨੂੰ ਪੂਰਾ, ਅੱਜ ਤੱਕ ਉਹਨਾਂ ਨੇ ਮੂੰਹ ਤੇ ਕੋਈ ਚੀਜ਼ ਟੱਚ ਨਹੀਂ ਕੀਤੀ। ਉਹਨਾਂ ਸਹਿਯੋਗ ਦਿੰਦੇ ਤਾਂ ਮਤਲਬ ਬਿਹਤਰ ਰਿਜ਼ਲਟ ਮਿਲਦੇ।
ਜੀ, ਮੈਂ ਤੁਹਾਨੂੰ ਦੱਸ ਦੇਣਾ ਕਿ ਸਵਰਨ ਸਿੰਘ ਪੰਧੇਰ ਦਾ ਸਵੇਰੇ ਬਹੁਤ ਵੱਡਾ ਇੱਕ ਬਿਆਨ ਆ ਚੁੱਕਿਆ ਹੈ ਕਿਸਾਨ ਆਗੂਆਂ ਦੇ, ਯਾਨੀ ਕਿਸਾਨਾਂ ਦੇ ਗ੍ਰਿਫਤਾਰ ਤੋਂ ਬਾਅਦ, ਕਿ ਜੋ ਮਰਜ਼ੀ ਕਰ ਲਓ, ਸਰਕਾਰ ਨੂੰ ਇੱਕ ਤਰ੍ਹਾਂ ਚੇਤਾਵਨੀ ਦੇ ਰਹੇ ਆ ਪੰਧੇਰ ਸਾਹਿਬ। ਤੇ ਕਹਿੰਦੇ ਅਸੀਂ ਤਾਂ ਕਹਿੰਦੇ ਵੀ ਚੰਡੀਗੜ੍ਹ ਪਹੁੰਚਾਂਗੇ, ਜਿੰਨੇ ਮਰਜ਼ੀ ਬੈਰੀਕੇਡ ਕਰ ਲਓ, ਜੋ ਮਰਜ਼ੀ। ਫਿਰ ਦੇਖੋ, ਫਿਰ ਨਾ ਡਾਕਟਰ ਸਾਹਿਬ ਮਾਫੀ ਚਾਹਨਾ ਕਿ ਫਿਰ ਇਹੀ ਲੋਕ ਸਵਾਲ ਚੱਕਦੇ ਨੇ ਕਿ ਸਾਡੇ ਦੇ ਪਾਣੀ ਦੀਆਂ ਬੁਛਾਰਾਂ ਵੱਜੀਆਂ, ਸਾਡੇ ਡੰਡੇ ਵੱਜੇ, ਫਿਰ ਸਰਕਾਰਾਂ ਦੇ ਕੋਲ ਹੋਰ ਰਸਤਾ ਵੀ ਕੀ ਰਹਿ ਜਾਂਦਾ ਨਾ।
ਦੇਖੋ ਜੀ, ਸਰਕਾਰ ਨੂੰ ਭੜਕਾਉਣ ਦੇ ਮਾਰੇ ਆਪਦੇ ਰਸਤੇ ਤੋਂ ਭੜਕੇ ਹੋਏ ਨੇ ਕੁਝ ਲੀਡਰ, ਸਾਰੇ ਕਿਸਾਨ ਨਹੀਂ ਹਨ, ਕੁਝ ਲੀਡਰ ਨੇ ਜਿਹੜੇ ਆਪਦੇ ਰਸਤੇ ਤੋਂ ਕੱਟ ਆਫ ਹੋ ਗਏ, ਉਹ ਮਤਲਬ ਲੋਕਾਂ ਨੂੰ ਮਗਰ ਲਾ ਕੇ ਲੋਕਾਂ ਦੇ ਉੱਤੇ ਲਾਠੀ ਚਾਰਜ, ਡੰਡਾ ਪਰੇਡ ਇਹ ਕਰਵਾਉਣਾ ਚਾਹੁੰਦੇ ਨੇ ਤਾਂ ਕਿ ਸਰਕਾਰ ਨੂੰ ਬਦਨਾਮ ਕਰ ਦੇਣ।
ਜੀ
ਪਰ ਲੋਕ ਸਮਝਦਾਰ ਨੇ, ਲੋਕਾਂ ਨੂੰ ਸਭ ਪਤਾ ਲੱਗ ਗਿਆ ਵੀ ਇਹਨਾਂ ਲੀਡਰਾਂ ਦੀਆਂ ਗੱਲਾਂ ਦੇ ਵਿੱਚ ਦਮ ਨਹੀਂ ਹੈਗਾ।
ਜੀ
ਸਿਰਫ ਕਿਸਾਨ ਲੀਡਰ ਜਿਹੜਾ ਸਭ ਤੋਂ ਵੱਧ ਇਸ ਟਾਈਮ ਤੇ ਵਧੀਆ ਉਹ ਡੱਲੇਵਾਲ ਸਾਹਿਬ ਹੈ। ਡੱਲੇਵਾਲ ਸਾਹਿਬ ਦੇ ਮੁਤਾਬਕ ਹੀ ਸਾਰਾ ਕੁਝ ਹੋਊਗਾ, ਸੈਂਟਰ ਨਾਲ ਗੱਲ ਚੱਲੀ ਜਾਂਦੀ ਹੈ। ਇਹ ਤਾਂ ਮਤਲਬ ਆਪਦੇ ਉਹੀ ਗੱਲ ਫੇਰ ਆ ਜਾਂਦੀ ਹੈ ਵੀ ਡੱਲੇਵਾਲ ਨੂੰ ਨੀਵਾਂ ਦਿਖਾਉਣ ਦੇ ਮਾਰੇ ਇਹ ਇੱਕ ਮਤਲਬ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਦੇ ਮਾਰੇ ਇਹ ਕੰਮ ਕਰ ਰਹੇ ਨੇ। ਵੈਸੇ ਮਤਲਬ ਹੋਰ ਇਹਦਾ ਕੋਈ ਮਕਸਦ ਨਹੀਂ ਹੈ।
ਕਿਉਂਕਿ ਦੇਖੋ ਸਾਰੇ ਜਿਹੜੇ ਨਾ ਰਸਤੇ ਕਨਵਰਟ ਕਰ ਦਿੱਤੇ ਗਏ ਆ ਪੁਲਿਸ ਦੇ ਵੱਲੋਂ, ਤੇ ਜਿਹੜੇ ਸਵੇਰੇ ਮੇਰੀ ਗੱਲ ਹੋ ਰਹੀ ਸੀ, ਮੇਰਾ ਵੀ ਪਿੰਡ ਬਨੂੜ ਹੈ, ਲਾਗੇ ਹੀ ਪੈਂਦਾ, ਤੇ ਮੈਂ ਉੱਥੇ ਆਪਣੇ ਘਰਦਿਆਂ ਨਾਲ, ਮੇਰੇ ਭੂਆ ਦੇ ਲੜਕੇ ਜਿਹੜੇ ਕਿ ਮੋਹਾਲੀ ਚੰਡੀਗੜ੍ਹ ਜੌਬ ਕਰਦੇ ਨੇ, ਬੜੇ ਵਧੀਆ ਜੌਬ ਤੇ ਲੱਗੇ ਹੋਏ ਨੇ, ਉਹ ਕਹਿੰਦੇ ਯਾਰ ਵੀ ਜਿਹੜਾ ਰਸਤਾ ਕਹਿੰਦੇ 15 ਮਿੰਟ ਦਾ ਸਾਡਾ, ਕਹਿੰਦੇ ਗੱਡੀ ਦੇ, ਕਹਿੰਦੇ ਅਸੀਂ ਤਾਂ ਰਸਤੇ ਵਿੱਚ ਅੜੇ ਹੋਏ ਹਾਂ ਵੀ ਪੁਲਿਸ ਦੀ ਜਗ੍ਹਾ ਜਗ੍ਹਾ ਚੈਕਿੰਗ ਹੋ ਰਹੀ ਹੈ, ਸਾਨੂੰ ਬਕਾਇਦਾ ਰੋਕਿਆ ਜਾ ਰਿਹਾ। ਤਾਂ ਚਲੋ ਮੈਂ ਆਪਣੇ ਪਰਿਵਾਰ ਦੀ ਗੱਲ ਨਹੀਂ ਕਰਦਾ, ਪੂਰੇ ਪੰਜਾਬ ਦੀ ਗੱਲ ਹੈ। ਦੇਖੋ ਚੰਡੀਗੜ੍ਹ ਮੋਹਾਲੀ ਕਈ ਲੋਕ ਜਾਂਦੇ ਨੇ ਨੌਕਰੀਆਂ ਕਰਨ ਲਈ, ਉਹ ਲੋਕਾਂ ਦਾ ਵਿਚਾਰਾ ਦਾ ਕੀ ਕਸੂਰ ਹੈ ਡਾਕਟਰ ਸਾਹਿਬ?
ਦੇਖੋ, ਉਹਨਾਂ ਦਾ ਕੀ ਕਸੂਰ ਹੋਣਾ ਸੀ? ਆਮ ਲੋਕਾਂ ਦਾ ਕੋਈ ਕਸੂਰ ਨਹੀਂ ਹੈ। ਆਮ ਲੋਕ ਤਾਂ ਇਹਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਕਿਸਾਨਾਂ ਨੂੰ ਵੀ ਇਹਨਾਂ ਦੇ ਜਿਹੜੇ ਲੀਡਰ ਨੇ ਉਹ ਪਰੇਸ਼ਾਨ ਕਰ ਰਹੇ ਨੇ, ਕਦੇ ਇੱਧਰ ਟਰਾਲੀਆਂ ਭਰ ਕੇ, ਕਦੇ ਇੱਧਰ। ਮਤਲਬ ਮੇਨ ਮਕਸਦ ਲੈ ਕੇ ਚੱਲਣ, ਜਿਹੜਾ ਲੈ ਕੇ ਡੱਲੇਵਾਲ ਸਾਹਿਬ ਨੂੰ ਸਾਲ ਹੋ ਗਿਆ, ਉਹਨਾਂ ਦੇ ਮੁਤਾਬਕ ਚੱਲਣ ਤਾਂ ਇਹਨਾਂ ਦੇ ਜਿੱਤ ਬਾਹਲਾ ਜਲਦੀ ਪੱਲੇ ਪਊਗੀ। ਜੇ ਇਹ ਅੱਡੋ ਅੱਡੀ ਇਸੇ ਤਰ੍ਹਾਂ ਗੱਲਾਂ ਕਰਦੇ ਰਹੇ ਤਾਂ ਇਹ ਜਿੱਤ ਤੋਂ ਕਾਫੀ ਦੂਰ ਹੋ ਜਾਣਗੇ। ਤੇ ਨਾਲੇ ਸਰਕਾਰ ਨੇ ਜੋ ਕੁਝ ਕਰਨਾ ਹੈਗਾ, ਸਰਕਾਰ ਤੋਂ ਇਹ ਮਤਲਬ ਗਲਤ ਕੰਮ ਕਰਵਾ ਦੇਣਗੇ, ਕੁੱਟਮਾਰ ਵਾਲਾ ਕੰਮ ਹੋ ਜਾਊਗਾ, ਪਰਚਿਆਂ, ਇਹ ਹੋਣਾ ਨਹੀਂ ਚਾਹੀਦਾ ਸੀ। ਇਹਨਾਂ ਨੂੰ ਸਿਆਣੇ ਬੰਦੇ ਨੇ, ਉਮਰ ਦਾ ਤਕਾਜ਼ਾ ਹੈ, ਉਮਰ ਦੇ ਹਿਸਾਬ ਨਾਲ ਇਹਨਾਂ ਨੂੰ ਫੈਸਲੇ ਨੇ ਜਿਹੜਾ ਆਪਦੇ ਅੰਦੋਲਨ ਨੇ, ਇਹਨਾਂ ਤੇ ਮੁੜ ਗੌਰ ਕਰਨੀ ਚਾਹੀਦੀ ਹੈ।
ਕਿਉਂਕਿ ਜਿਵੇਂ ਤੁਸੀਂ ਇਹ ਸਹੀ ਕਿਹਾ ਕਿ ਅਪਡੇਟ ਹੈ ਬੜੀ ਵੱਡੀ, ਅੱਜ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਪੂਰਾ 100ਵਾਂ ਦਿਨ ਹੋ ਗਿਆ ਹੈ, ਹਾਲਾਂਕਿ ਉਹਨਾਂ ਦੇ ਵੱਲੋਂ ਕੋਈ ਨਿੱਜੀ ਬਿਆਨ ਨਹੀਂ ਆਇਆ, ਤੇ ਪਰ ਜੇਕਰ ਦੇਖਿਆ ਜਾਏ ਤਾਂ ਇਹ ਧਰਨਾ ਹੁਣ ਆਪਣੀਆਂ ਲੀਹਾਂ ਤੋਂ ਯਾਨੀ ਕਿ ਥੱਲੇ ਉਤਰ ਚੁੱਕਿਆ ਹੈ, ਕਿਉਂਕਿ ਕੁਝ ਆਗੂ ਦੀ ਜਿਹੜੀ ਹੈ ਕਿ ਸੋਚ ਕੁਝ ਹੋਰ ਹੈ ਤੇ ਕੁਝ ਦੀ ਹੋਰ ਹੈ। ਤੇ ਜਿਵੇਂ ਤੁਸੀਂ ਸਹੀ ਕਿਹਾ ਡਾਕਟਰ ਸਾਹਿਬ ਵੀ ਡੱਲੇਵਾਲ ਸਾਹਿਬ ਦੇ ਨਾਲ ਇਹਨਾਂ ਨੂੰ ਚੱਲਣਾ ਚਾਹੀਦਾ ਹੈ, ਕਿਉਂਕਿ ਜਿਹੜਾ ਧਰਨਾ ਸ਼ੁਰੂ ਕੀਤਾ ਸੀ, ਦੇਖੋ ਧਰਨਾ ਸਾਡਾ ਪਹਿਲਾਂ ਵੀ ਸਕਸੈਸਫੁਲ ਰਿਹਾ, ਉੱਥੇ ਵੀ ਕੁਝ ਆਗੂਆਂ ਦੇ ਕਰਕੇ ਇਹ ਧਰਨਾ ਅਸੀਂ ਵਾਪਸ ਸਾਨੂੰ ਲਗਾਉਣਾ ਪਿਆ। ਇਹ ਧਰਨੇ ਨੂੰ ਅੱਜ 1.5 ਸਾਲ ਹੋ ਗਿਆ। ਜੇਕਰ ਐਦਾਂ ਹੀ ਚੱਲਦਾ ਰਿਹਾ ਤਾਂ ਫਿਰ ਇਹ ਧਰਨੇ ਹੁਣ ਦੇਖੋ ਹੁਣ ਵਪਾਰੀ ਲੋਕ, ਸ਼ਹਿਰ ਦੇ ਲੋਕ ਜੁੜ ਗਏ ਨੇ ਕਿਸਾਨਾਂ ਨਾਲ। ਜੇਕਰ ਅਜਿਹਾ ਕੁਝ ਹੋਇਆ ਜੋ ਅੱਜ ਹੋ ਰਿਹਾ ਤਾਂ ਫਿਰ ਆਮ ਲੋਕ, ਸ਼ਹਿਰਾਂ ਦੇ ਲੋਕ ਕਿਸਾਨਾਂ ਦੇ ਖਿਲਾਫ ਉਤਰੇ ਆਣਗੇ ਤੇ ਪੰਜਾਬ ਦਾ ਮਾਹੌਲ ਖਰਾਬ ਹੋਏਗਾ।
ਹਾਂਜੀ, ਇਹ ਮਤਲਬ ਫਿਰ ਤਾਂ ਹੀ ਤਾਂ ਆਪਾਂ ਇਹਨਾਂ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਵੀ ਤੁਸੀਂ ਭਾਈ ਇਸ ਗੱਲ ਤੇ ਦੁਬਾਰਾ ਗੌਰ ਕਰੋ, ਦੁਬਾਰਾ ਗੌਰ ਕਰੋ। ਗੌਰ ਕਰਨ ਨਾਲ ਤੇ ਮਿਲ ਬੈਠ ਕੇ ਗੱਲ ਟੇਬਲ ਤੇ ਆ ਕੇ ਹੀ ਨਿਬੜਨੀ ਹੈ।
ਜੀ।
ਗੱਲ ਕਦੋਂ ਵੀ ਨਿਬੜੇ ਤਾਂ ਆ ਕੇ ਟੇਬਲ ਤੇ ਨਿਬੜੂਗੀ। ਡੱਲੇਵਾਲ ਸਾਹਿਬ ਇਸ ਦੇ ਹੈੱਡ ਨੇ, ਡੱਲੇਵਾਲ ਸਾਹਿਬ ਨੂੰ ਕੈਪਟਨ ਮੰਨ ਕੇ ਇਹ ਉਹਨਾਂ ਦੇ ਕਮਾਂਡ ਦੇ ਵਿੱਚ ਆ ਕੇ ਸਾਰੇ ਗੱਲਬਾਤ ਕਰਨ ਤੇ ਆਪਣੀ ਜਿਹੜੀ ਈਗੋ ਹੈ ਉਹਦਾ ਤਿਆਗ ਕਰਨ, ਤਾਂ ਉਹ ਦਿਨ ਦੂਰ ਨਹੀਂ ਜਿੱਦੇ ਮਸਲਾ ਹੱਲ ਨਾ ਹੋਵੇ।
ਕੀ ਤੁਹਾਨੂੰ ਲੱਗਦਾ ਵੀ ਭਗਵੰਤ ਮਾਨ ਸਰਕਾਰ ਨੇ ਦੇਖੋ ਕੱਲ ਦੋ ਫੈਸਲੇ ਦਿੱਤੇ ਬਹੁਤ ਵੱਡੇ, ਇੱਕ ਤਾਂ ਕਿਸਾਨਾਂ ਦੇ ਬਾਰੇ ਉਹਨਾਂ ਨੇ ਸਾਫ਼ ਕਿਹਾ ਮੀਡੀਆ 'ਚ, ਕਹਿੰਦੇ ਮੈਂ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਜੇ ਉਹ ਨਹੀਂ ਸਮਝਣਗੇ ਤਾਂ ਫਿਰ ਅਸੀਂ ਐਕਸ਼ਨ ਲਾਂਗੇ। ਐਕਸ਼ਨ ਦਿਖਾਇਆ ਵੀ ਹੈ ਔਰ ਇੱਕ ਐਕਸ਼ਨ ਮੈਂ ਤੁਹਾਨੂੰ
ਉਹਨਾਂ ਦਾ ਮਕਸਦ ਹੀ ਇਹ ਸੀ ਜੀ, ਉਹ ਜਿਹੜੇ ਲੀਡਰ ਨੇ ਇਹਨਾਂ ਦਾ ਮਕਸਦ ਕੋਈ ਮਸਲੇ ਹੱਲ ਕਰਾਉਣਾ ਥੋੜੀ ਹੈ।
ਜੀ।
ਇਹਨਾਂ ਦਾ ਮਸਲਾ ਤਾਂ ਇੱਕੋ ਈਗੋ ਹੈ ਵੀ ਅਸੀਂ ਡੱਲੇਵਾਲ ਸਾਹਿਬ ਦੇ ਪਿੱਛੇ ਨਹੀਂ ਲੱਗਣਾ, ਅਸੀਂ ਤਾਂ ਆਪਦਾ ਵੱਖਰਾ ਚੁੱਲ੍ਹਾ ਚਲਾਵਾਂਗੇ। ਉਹ ਚਲਾਉਣ ਦੀ ਇਹ ਕੋਸ਼ਿਸ਼ ਕਰੀ ਜਾਂਦੇ ਨੇ ਤੇ ਡੱਲੇਵਾਲ ਦਾ ਇਹ ਨਾਂ ਹੈ ਜਿਹੜਾ ਉਹ ਪਿੱਛੇ ਕਰਨਾ ਚਾਹੁੰਦੇ ਨੇ, ਪਰ ਡੱਲੇਵਾਲ ਲੋਕਾਂ ਦੇ ਦਿਲਾਂ ਦਾ ਚਹੇਤਾ ਲੀਡਰ ਬਣ ਚੁੱਕੇ।
ਔਰ ਦੇਖੋ, ਕੱਲ ਇੱਕ ਐਕਸ਼ਨ ਬੜਾ ਵੱਡਾ ਹੋਰ ਹੋਇਆ। ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਮਿੰਟ, ਡਾਕਟਰ ਸਾਹਿਬ ਸ਼ਰਮਾ ਜੀ ਆ ਗਏ ਨੇ, ਸ਼ਰਮਾ ਜੀ ਲੈਣਾ ਮੈਂ ਤੁਹਾਨੂੰ, ਕਾਲ ਤੇ ਰਹੋ, ਨਹੀਂ ਮੈਂ ਦੁਬਾਰਾ ਕਾਲ ਕਰਦਾ। ਹੈਲੋ ਸ਼ਰਮਾ ਜੀ, ਸਵਾਗਤ ਤੁਹਾਡਾ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਤੁਸੀਂ ਖਰੜ ਦੇ ਹੋ, ਚੰਡੀਗੜ੍ਹ ਤੋਂ ਮੋਹਾਲੀ ਦੇ ਸਾਰੇ ਰਸਤੇ ਜਾਮ ਕਰ ਦਿੱਤੇ ਗਏ ਨੇ, 9 ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜੋ ਪੰਜਾਬ ਸਰਕਾਰ ਦਾ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜੀ ਦੇਖੋ ਪਰਸੋਂ ਮੀਟਿੰਗ ਹੋਈ ਸੀਗੀ ਉਸ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਕਿਸਾਨ ਕੁਝ ਕੁ ਜਥੇਬੰਦੀ ਹੈ ਜੀ ਜਿਹੜੇ ਮਾਹੌਲ ਖਰਾਬ ਕਰ ਰਹੀਆਂ ਜੀ।
ਜੀ, ਜੀ ਜੀ
ਜਿਨ੍ਹਾਂ ਦੇ ਪ੍ਰਤੀ ਮਾਨ ਸਾਹਿਬ ਦੀ ਸਰਕਾਰ ਨੇ ਐਕਸ਼ਨ ਲਿਆ ਸੀਗਾ ਜੀ ਕੱਲ ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਹੈ ਵੀ ਅਗਰ ਸੂਬੇ ਦੇ ਵਿੱਚ ਕੋਈ ਲੋਕਾਂ ਨੂੰ ਗਲਤ ਰਸਤੇ ਤੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਜਾਂ ਕਿਸੇ ਨਾਲ ਗਲਤ ਕਰ ਰਿਹਾ ਤਾਂ ਸਰਕਾਰ ਦਾ ਫਰਜ਼ ਹੁੰਦਾ ਉਹਨੂੰ ਨਿਪਟਾਰਾ ਕਰਨਾ, ਸਹੀ ਕਰਨਾ ਜੀ।
ਜੀ, ਜੀ। ਹੁਣੇ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਡੱਲੇਵਾਲ ਸਾਹਿਬ ਦੇ ਅੱਜ 100ਵਾਂ ਦਿਨ ਹੈ ਪੂਰਾ, ਮੈਂ ਅਪਡੇਟ ਦੇ ਦਿੰਦਾ ਤੁਹਾਨੂੰ ਵੀ, ਦਰਸ਼ਕਾਂ ਨੂੰ ਵੀ। ਤੇ ਕਹਿੰਦੇ ਹੁਣ ਡੱਲੇਵਾਲ ਸਾਹਿਬ ਤੋਂ ਅਲੱਗ ਹੋ ਰਹੇ ਨੇ, ਖਾਸ ਕਰ ਸਵਰਨ ਸਿੰਘ ਪੰਧੇਰ ਦਾ ਅੱਜ ਬਿਆਨ ਆ ਗਿਆ ਸਵੇਰੇ, ਕਹਿੰਦੇ ਵੀ ਜੋ ਮਰਜ਼ੀ ਕਰ ਲਓ, ਅਸੀਂ ਇਹ ਦਿੱਲੀ ਜਾਵਾਂਗੇ, ਸੌਰੀ ਮਾਫੀ ਚਾਹੁੰਦਾ, ਚੰਡੀਗੜ੍ਹ ਵੜਾਂਗੇ ਵੜਾਂਗੇ, ਜਿੰਨੇ ਮਰਜ਼ੀ ਬੈਰੀਕੇਡ ਲਾ ਦਿਓ। ਸ਼ਰਮਾ ਜੀ, ਫਿਰ ਇਹ ਉਹੀ ਲੋਕ ਨੇ ਕਹਿੰਦੇ ਨੇ ਕਿ ਸਾਡੇ ਪਾਣੀ ਦੀਆਂ ਬੁਛਾਰਾਂ ਵੱਜੀਆਂ, ਡੰਡੇ ਵੱਜੇ। ਅੱਜ ਦੇਖੋ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਕਈ ਬੰਦੇ ਮੋਹਾਲੀ ਤੋਂ ਚੰਡੀਗੜ੍ਹ ਜਾਣ ਰਹੇ, ਨੌਕਰੀਆਂ ਕਰਕੇ ਉਹਨਾਂ ਨੂੰ ਦਿੱਕਤ ਆ ਰਹੀ ਹੈ, ਜਗ੍ਹਾ ਜਗ੍ਹਾ ਰੁਕਣਾ ਪੈ ਰਿਹਾ
ਦੇਖੋ ਸੋਢੀ ਸਾਹਿਬ, ਇਹ ਕਿਸਾਨ ਜਥੇਬੰਦੀਆਂ ਨਹੀਂ ਜੀ ਹੈਗੀਆਂ ਜਿਹੜੀਆਂ ਇਹ ਕਰ ਰਹੀਆਂ ਇਹ ਤਾਂ ਸਿਰਫ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਮਾਹੌਲ ਖਰਾਬ ਕਰਨ ਵਾਲੇ ਲੋਕ ਹੈ ਜਾਂ ਹਮੇਸ਼ਾ ਹੀ ਮੈਂ ਮੇਰੀ ਚ ਮਰਨ ਵਾਲੇ ਲੋਕ ਹੈ ਜੀ।
ਜੀ। ਜੀ।
ਦੇਖੋ, ਇਹਨਾਂ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਲੋਕ ਕਹਿ ਰਹੇ ਹਨ ਵੀ ਸਾਡੇ ਨਾਲ ਸਰਕਾਰ ਧੱਕਾ ਕਰ ਰਹੀ ਹੈ, ਸੂਬਾ ਸਰਕਾਰ ਸਰਕਾਰ ਕਹਿ ਰਹੀ ਹੈ ਵੀ ਕਿਸਾਨ ਕਿਤੇ ਨਾ ਕਿਤੇ ਗਲਤ ਟਰੈਕ ਤੋਂ ਗਲਤ ਜਾ ਰਹੇ ਹੈ ਜੀ।
ਜੀ ਜੀ।
ਦੇਖੋ, ਜਿਹੜਾ ਸਿਸਟਮ ਚੱਲਦਾ ਆ ਰਿਹਾ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਜਾਂ ਡਾਕਟਰ ਸਾਹਿਬ ਨੇ ਵੀ ਕਿਹਾ ਜਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਡੱਲੇਵਾਲ ਸਾਹਿਬ ਦਾ ਜਿਹੜਾ ਸੰਘਰਸ਼ ਚੱਲ ਰਿਹਾ, ਦੇਖੋ ਇਕੱਲੇ ਡੱਲੇਵਾਲ ਸਾਹਿਬ ਦਾ ਨਹੀਂ ਜੀ ਹੈ ਜਾਂ ਅਸੀਂ ਉਹਨਾਂ ਦੀ ਸਪੋਰਟ ਨਹੀਂ, ਸਪੈਸ਼ਲ ਸਪੋਰਟ ਨਹੀਂ ਕਰਦੇ, ਲੇਕਿਨ ਕਿਤੇ ਨਾ ਕਿਤੇ ਜੇ ਗਰਾਊਂਡ ਜ਼ੀਰੋ ਤੇ ਤੁਸੀਂ ਦੇਖ ਲਈਏ ਤਾਂ ਜਿਹੜਾ ਧਰਨਾ 2 ਲੱਗਿਆ ਸੀਗਾ, ਸੰਘਰਸ਼ 2 ਚੱਲਿਆ ਸੀਗਾ, 1 ਸਾਲ ਤੋਂ ਪਲੱਸ ਹੋ ਗਏ ਜੀ, ਉਹ ਧਰਨਾ ਉੱਦੇ ਤੋਂ ਉੱਦਾਂ ਬਰਕਰਾਰ ਹੈ।
ਜੀ ਜੀ, ਜੀ, ਜੀ,
ਹਾਲਾਂਕਿ ਡੱਲੇਵਾਲ ਸਾਹਿਬ ਦੀ ਉਮਰ ਦੇਖ ਲਓ, ਉਹਨਾਂ ਦੇ ਸਰੀਰ ਦੀਆਂ ਬਿਮਾਰੀਆਂ ਦੇਖ ਲਓ, ਉਸ ਦੇ ਬਾਵਜੂਦ ਵੀ ਉਹ ਇਨਸਾਨ ਭੁੱਖ ਹੜਤਾਲ ਤੇ ਬੈਠਾ, ਉਹ ਇਨਸਾਨ ਮਰਨ ਵਰਤ ਤੇ ਬੈਠਾ, ਉਹਨਾਂ ਦਾ ਪਰਿਵਾਰ ਲੱਗਿਆ ਹੋਇਆ, ਹੋਰ ਪਤਾ ਨਹੀਂ ਕਿੰਨੇ ਕੁ ਸਪੋਰਟਰ ਆ ਜਿਹੜੇ ਤਨੋਂ ਮਨੋਂ ਕਿਤੇ ਨਾ ਕਿਤੇ ਧਰਨੇ ਦੀ ਦੇਖ ਰੇਖ ਕਰਦੇ ਜਾਂ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਆ। ਲੇਕਿਨ ਐਦਾਂ ਦੇ ਜਿਹੜੇ ਲੋਕ ਕਿਤੇ ਨਾ ਕਿਤੇ ਜਥੇਬੰਦੀਆਂ ਖਰਾਬ ਕਰਦੀਆਂ, ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਸਾਈਡ ਤੇ ਕਰਨਾ ਚਾਹੀਦਾ। ਠੀਕ ਹੈ, ਪੰਜਾਬ ਸਰਕਾਰ ਨੇ ਐਕਸ਼ਨ ਲਿਆ, ਲੇਕਿਨ ਕਿਤੇ ਨਾ ਕਿਤੇ ਐਕਸ਼ਨ ਨੂੰ ਗਰਾਊਂਡ ਜ਼ੀਰੋ ਤੱਕ ਜਾ ਕੇ ਉਹਦਾ ਨਿਪਟਾਰਾ ਕਰੇ, ਕਿਉਂਕਿ ਅੱਜ ਜੇ ਢਿੱਲ ਵਰਤੀ ਜਾਂਦੀ ਹੈ ਤਾਂ ਫਿਰ ਹੋਰ ਚਾਰ ਜਥੇਬੰਦੀਆਂ ਹੋਣਗੀਆਂ ਜਿਹੜੀਆਂ ਮਾਹੌਲ ਖਰਾਬ ਕਰਨਗੀਆਂ। ਅਸੀਂ ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਕਿਸੇ ਦੀ ਅਸੀਂ ਪੱਖਪਾਤੀ ਨਹੀਂ ਕਰਦੇ ਜੀ।
ਸ਼ਰਮਾ ਜੀ, ਇੱਕ ਹੋਰ ਅਪਡੇਟ ਸ਼ੇਅਰ ਕਰਦਾ, ਦਰਸ਼ਕਾਂ ਨੂੰ ਦੱਸਦੇ ਹਾਂ ਕਿ ਕੱਲ ਤੁਹਾਡੇ ਖਰੜ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਅਚਨਚੇਤ ਦੌਰਾ ਕਰ ਦਿੱਤਾ ਤੇ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਰਿਸ਼ਵਤਖੋਰ ਤਹਿਸੀਲਦਾਰ ਤੇ ਪਟਵਾਰੀ ਫੜੇ ਗਏ ਸੀ, ਉਹਨਾਂ ਨੇ ਸਾਫ਼ ਕਿਹਾ ਮੀਡੀਆ ਸਾਹਮਣੇ, ਕਹਿੰਦੇ ਮੈਨੂੰ ਉਹ ਬਲੈਕਮੇਲ ਕਰ ਰਹੇ ਨੇ, ਯਾਨੀ ਕਿ ਅਸੀਂ ਕੰਮ ਨਹੀਂ ਕਰਾਂਗੇ। ਤਾਂ ਕਹਿੰਦੇ ਅਸੀਂ ਕਾਨੂੰਗੋ ਤੇ ਹੋਰ ਛੋਟੇ ਜਿਹੜੇ ਕਲਰਕ ਨੇ ਉਹਨਾਂ ਨੂੰ ਲਗਾਤਾਰ ਰਜਿਸਟਰੀਆਂ ਹੋਈਆਂ ਨੇ, ਲੋਕ ਬੜੇ ਖੁਸ਼ ਸੀਗੇ। ਤੇ ਇੱਕ ਹੋਰ ਅਪਡੇਟ ਹੁਣੇ ਆਈ ਹੈ ਘੰਟਾ ਪਹਿਲਾਂ ਭਗਵੰਤ ਮਾਨ ਜੀ ਦੀ, ਅੱਜ 4 ਵਜੇ ਦਾ ਟਾਈਮ ਦਿੱਤਾ ਗਿਆ ਤਹਿਸੀਲਦਾਰਾਂ ਨੂੰ ਵੀ ਆਪਣੀ ਜਿਹੜੀ ਸਮੂਹਿਕ ਛੁੱਟੀ ਹੈ ਖਤਮ ਕਰ ਲਓ, ਨਹੀਂ ਤਾਂ ਕਹਿੰਦੇ ਮੇਰੇ ਕੋਲ 2500 ਅਰਜ਼ੀਆਂ ਹੈਗੀਆਂ ਮੁੰਡੇ ਕੁੜੀਆਂ ਜਿਹੜੇ ਡਿਗਰੀ ਕੀਤੇ ਆ, ਕਹਿੰਦੇ ਮੈਂ ਉਹਨੂੰ ਅੱਜ ਜੁਆਇਨ ਕਰਾ ਦਾਂਗਾ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਪਟਵਾਰੀਆਂ ਦੇ ਨਾਲ ਤਹਿਸੀਲਦਾਰਾਂ ਦਾ ਦੇਖੋ ਜਿਹੜਾ ਕੰਮ ਨੂੰ ਲੈ ਕੇ ਪੰਜਾਬ ਸਰਕਾਰ ਦਾ ਰਵੱਈਆ ਰਿਹਾ ਵੀ ਇਹ ਲੋਕ ਕਿਤੇ ਨਾ ਕਿਤੇ ਲੋਕਾਂ ਦਾ ਆਸਾਨ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਕੰਮ ਨਹੀਂ ਜੀ ਕਰਦੇ, ਇੰਨੀਆਂ ਇੰਨੀਆਂ ਤਨਖਾਹ ਲੈਂਦੇ ਆ।
ਜੀ।
ਠੀਕ ਹੈ, ਉਹ ਆਪਣੇ ਹਿਸਾਬ ਨਾਲ ਹੜਤਾਲ ਤੇ ਗਏ ਆ, ਲੇਕਿਨ ਸਰਕਾਰ ਨੇ ਬਹੁਤ ਵਧੀਆ ਜਿਹੜਾ ਉਪਰਾਲਾ ਕਰਿਆ ਜਾਂ ਬਹੁਤ ਵਧੀਆ ਜਿਹੜਾ ਕਦਮ ਚੁੱਕਿਆ। ਕਿਤੇ ਨਾ ਕਿਤੇ ਜਿਹੜੇ ਇਦਾਂ ਦੇ ਲੋਕ ਹੁੰਦੇ ਆ ਉਹਨਾਂ ਨੂੰ ਸਬਕ ਸਿਖਾਉਣਾ ਸਰਕਾਰ ਦਾ ਫਰਜ਼ ਹੈ, ਕਿਉਂਕਿ ਇਹ ਲੋਕ ਸਰਕਾਰੀ ਕੰਮ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਪੈਸਾ ਉਲਟ ਖਾਂਦੇ ਆ, ਲੋਕਾਂ ਦਾ ਕੰਮ ਅਲੱਗ ਨਹੀਂ ਜੀ ਹੁੰਦਾ। ਕਿਤੇ ਨਾ ਕਿਤੇ ਬਹੁਤ ਵਧੀਆ ਜਿਹੜਾ ਮਾਨ ਸਾਹਿਬ ਦਾ ਇਹ ਐਕਸ਼ਨ ਹੈ, ਇਸ ਚੀਜ਼ ਦੀ ਸ਼ਲਾਘਾ ਕਰੂੰਗੇ। ਲੇਕਿਨ ਅਗਰ ਮਾਨ ਸਾਹਿਬ ਕੱਲ ਖਰੜ ਕੋਰਟ ਕੰਪਲੈਕਸ ਦੇ ਵਿੱਚ ਆਏ ਸੀਗੇ, ਮਾਨ ਸਾਹਿਬ ਨੂੰ ਇਹ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਆ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਹੋਰ ਉੱਥੇ ਕੋਰਟ ਦੇ ਵਿੱਚ ਲੋਕਾਂ ਦੇ ਨਾਲ ਧੋਖਾਧੜੀ ਹੋ ਰਹੀ ਹੈ ਜਾਂ ਲੋਕਾਂ ਦੇ ਨਾਲ ਬਦਮਾਸ਼ੀ ਹੋ ਰਹੀ ਹੈ, ਕਿਤੇ ਨਾ ਕਿਤੇ ਇਹਨੂੰ ਧਿਆਨ 'ਚ ਲਿਆ ਕੇ ਉਹ ਚੀਜ਼ ਵੀ ਉੱਥੇ ਉਹਦੇ ਗੌਰ ਕੀਤੀ ਜਾਵੇ ਜੀ ਉਸ ਤੇ।
ਸ਼ਰਮਾ ਜੀ, ਕੱਲ ਮੇਰੀ ਤੁਹਾਡੇ ਨਾਲ ਸ਼ਾਮ ਨੂੰ ਗੱਲ ਨਹੀਂ ਹੋ ਸਕੀ, ਮੈਂ ਤੁਹਾਨੂੰ ਲਾਈਨ ਤੇ ਲੈਣਾ ਸੀ ਇਸੇ ਦੇ ਲਈ, ਤੇ ਕਿਉਂਕਿ ਉੱਥੇ ਸਾਡਾ ਇੱਕ ਪੱਤਰਕਾਰ ਹੈ ਡੇਰਾ ਬਸ ਤੋਂ, ਉਹ ਉੱਥੇ ਪਹੁੰਚਿਆ ਹੋਇਆ ਸੀ, ਇਹ ਸਵਾਲ ਅਸੀਂ ਕਰ ਸਕਦੇ ਸੀ। ਚਲੋ ਤੁਸੀਂ ਥੋੜਾ ਕੱਲ ਬਿਜ਼ੀ ਸੀਗੇ, ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਇਹ ਸਵਾਲ ਅਸੀਂ ਉਠਾਵਾਂਗੇ। ਪਰ ਕੱਲ ਇੱਕ ਭਗਵੰਤ ਮਾਨ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਇੱਕ ਆਮ ਵਿਅਕਤੀ ਵਾਂਗ ਸਾਰਿਆਂ ਨੂੰ ਮਿਲੇ ਨੇ, ਆਮ ਲੋਕਾਂ ਨੂੰ ਪੁੱਛਿਆ ਗਿਆ ਕੋਈ ਦਰਦ ਤਕਲੀਫ, ਔਰ ਮੌਕੇ ਤੇ ਦੋ ਡੀਸੀ ਸਾਹਿਬਾਨ ਸੀ, ਉਹਨਾਂ ਨੂੰ ਫੌਰਨ ਤੁਰੰਤ ਐਕਸ਼ਨ ਲੈਣ ਲਈ ਉੱਥੇ ਹੀ ਕਿਹਾ ਗਿਆ ਵੀ ਇਹ ਕੰਮ ਅੱਜ ਸ਼ਾਮ ਤੱਕ ਹੋਣਾ ਚਾਹੀਦਾ ਮੇਰੇ ਟੇਬਲ ਤੇ। ਬੜੀ ਵਧੀਆ ਗੱਲ ਹੈ। ਤੇ ਹੋਰ ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜਾ ਕੱਲ ਐਕਸ਼ਨ ਕੀਤਾ ਗਿਆ ਭਗਵੰਤ ਮਾਨ ਦੇ ਵੱਲੋਂ, ਦੋ ਰਾਜਨੀਤਿਕ ਲੀਡਰਾਂ ਦੇ ਬਿਆਨ ਆ ਗਏ ਨੇ। ਸੁਣ ਰਹੇ ਹੋ ਸ਼ਰਮਾ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹਦਾ ਜਵਾਬ ਮੈਨੂੰ ਚਾਹੀਦਾ ਹੈ ਤੁਹਾਡੇ ਤੋਂ, ਖਾਸ ਕਰ ਹੁਣੇ, ਕਿ ਬੀਬਾ ਹਰਸਿਮਰਤ ਕੌਰ ਬਾਦਲ ਕਹਿੰਦੇ ਵੀ ਭਗਵੰਤ ਮਾਨ ਜੀ ਪਟਵਾਰੀਆਂ ਨਾਲ ਗਲਤ ਕਰ ਰਹੇ ਨੇ, ਪਰ ਉਧਰ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ, ਉਹਨਾਂ ਨੇ ਭਗਵੰਤ ਮਾਨ ਦੇ ਇਸ ਕੰਮ ਦੀ ਬਹੁਤ ਸ਼ਲਾਘਾ ਕੀਤੀ ਹੈ। ਕਹਿੰਦੇ ਹਾਂ, ਕਹਿੰਦੇ ਭਗਵੰਤ ਮਾਨ ਕਰਪਸ਼ਨ ਨੂੰ ਦੂਰ ਕਰ ਰਿਹਾ, ਵਧੀਆ ਕਰ ਰਿਹਾ। ਦੇਖੋ, ਰਾਜਨੀਤਿਕ ਪਾਰਟੀਆਂ ਦੇ ਆਗੂ ਜੇ ਕੋਈ ਕੰਮ ਕਰਦਾ ਤਾਂ ਬੋਲਦੇ ਨੇ, ਜੇ ਨਹੀਂ ਕਰਦਾ ਤਾਂ ਬੋਲਦੇ ਨੇ।
ਦੇਖੋ ਇਹਨਾਂ ਲੋਕਾਂ ਨੇ ਤਾਂ ਜਿਹੜੇ ਆ ਕਿਤੇ ਨਾ ਕਿਤੇ ਪਟਵਾਰੀ, ਤਹਿਸੀਲਦਾਰ ਜਾਂ ਇਹ ਮਹਿਕਮੇ ਡਿਪਾਰਟਮੈਂਟ ਸਿਰ ਤੇ ਚੜਾਏ ਹੋਏ ਸੀਗੇ ਜੀ।
ਜੀ।
ਬੀਬਾ ਬਾਦਲ ਅੱਜ ਗੱਲ ਕਰਦੇ ਆ, ਬੀਬਾ ਬਾਦਲ ਆਪਣੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਗੱਲ ਜਾ ਕੇ ਦੇਖ ਲਵੇ, ਰਿਕਾਰਡ ਖੋਲ ਕੇ ਦੇਖ ਲਵੇ ਵੀ ਕਿੰਨਾ ਕੁ ਲੋਕਾਂ ਦੇ ਨਾਲ ਸਹੀ ਹੋਇਆ ਤੇ ਕਿੰਨਾ ਕੁ ਗਲਤ ਹੋਇਆ ਸੀਗਾ। ਉਹਨਾਂ ਦੇ ਕੰਡੇ ਬੀਜੇ ਹੋਏ ਤਾਂ ਕਿਤੇ ਨਾ ਕਿਤੇ ਚੁਗ ਰਹੇ ਆ ਜੀ। ਬਿਲਕੁਲ, ਬਾਕੀ ਚੰਨੀ ਸਾਹਿਬ ਸਹੀ ਕਹਿ ਰਹੇ ਆ ਜੀ, ਠੀਕ ਹੈ। ਉਹਨਾਂ ਦੀ ਜਿਹੜੀ ਸੀਐਮ ਦੀ ਕੁਰਸੀ ਸੀਗੀ ਉਹ ਜ਼ਿਆਦਾ ਟਾਈਮ ਨਹੀਂ ਸੀਗਾ, 111 ਦਿਨ ਸੀਗੇ। ਅਗਰ 111 ਦਿਨ ਤੋਂ ਜ਼ਿਆਦਾ ਮਿਲ ਜਾਂਦੇ ਜਾਂ ਫਿਊਚਰ ਟਾਈਮ ਦੇ ਵਿੱਚ ਮਿਲ ਜਾਣ, ਬਹੁਤ ਵਧੀਆ ਜਿਹੜੇ ਚੰਨੀ ਸਾਹਿਬ ਕੰਮ ਕਰਨਗੇ। ਦੇਖੋ, ਅਗਰ ਸਰਕਾਰ ਸਹੀ ਕੰਮ ਕਰਦੀ ਹੈ ਤਾਂ ਉਹਦੀ ਸ਼ਲਾਘਾ ਬਣਦੀ ਹੈ, ਚਾਹੇ ਚਰਨਜੀਤ ਚੰਨੀ ਜੀ ਕਰ ਰਹੇ ਹੋਣ, ਚਾਹੇ ਅਸੀਂ ਕਰ ਰਹੇ ਹੋ, ਚਾਹੇ ਤੁਸੀਂ ਕਰ ਰਹੇ ਹੋ ਜੀ।
ਦੇਖੋ, ਚੰਨੀ ਸਾਹਿਬ ਨੇ ਇੱਕ ਬਿਆਨ ਹੋਰ ਦਿੱਤਾ ਹੈ ਨਸ਼ੇ ਦੇ ਮੁੱਦੇ ਤੇ, ਉਹ ਮੈਂ ਖਬਰ ਕੁਝ ਸਮੇਂ ਬਾਅਦ ਨਸ਼ਰ ਵੀ ਕਰਨ ਲੱਗਿਆ। ਜਿਹੜਾ ਉਹਨਾਂ ਦਾ ਫੇਸਬੁੱਕ ਤੇ ਬਿਆਨ ਆਇਆ, ਕਹਿੰਦੇ ਵੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਬੁਲਡੋਜ਼ਰ ਸਕੀਮ ਸ਼ੁਰੂ ਕੀਤੀ ਹੈ, ਉਹਨਾਂ ਨੇ ਇੱਦਾਂ ਹੀ ਕਿਹਾ ਬੁਲਡੋਜ਼ਰ ਸਕੀਮ, ਕਹਿੰਦੇ ਬਹੁਤ ਵਧੀਆ ਕੀਤੀ ਹੈ। ਕਹਿੰਦੇ ਜੇਕਰ ਇਹ ਸਾਡੀ ਸਰਕਾਰ ਜਾਂ ਕੋਈ ਪੁਰਾਣੀ ਸਰਕਾਰਾਂ ਸ਼ੁਰੂ ਕਰਦੀ ਹੈ ਤਾਂ ਅੱਜ ਪੰਜਾਬ 'ਚੋਂ ਨਸ਼ਾ ਕਾਫੀ ਖਤਮ ਹੁੰਦਾ। ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਤੁਹਾਡਾ ਖਰੜ ਸ਼ਹਿਰ ਹੈ, ਗਗਨ ਅਨਮੋਲ ਮਾਨ ਐਮਐਲਏ ਨੇ ਉੱਥੇ ਦੇ, ਉੱਥੇ ਵੀ ਬਹੁਤ ਬੁਰਾ ਹਾਲ ਸੀ। ਆਪਾਂ ਪਿਛਲੇ ਮਹੀਨੇ ਤੋਂ ਸਵਾਲ ਉਠਾ ਰਹੇ ਸੀ ਵੀ ਉੱਥੇ ਸ਼ਰੇਆਮ ਉਹਨਾਂ ਦੀ ਕੋਠੀ ਦੇ ਨੇੜੇ ਨਸ਼ਾ ਵਿਕਦਾ ਹੈ, ਉਹ ਉੱਥੇ ਵੀ ਐਕਸ਼ਨ ਹੋਇਆ ਕੱਲ ਰਾਤ ਨੂੰ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ ਦੇਖੋ ਐਕਸ਼ਨ ਹੋਣਾ ਚਾਹੀਦਾ। ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਵਾਰ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਵੀ ਸਾਡਾ ਅੱਜ ਪੰਜਾਬ ਕਿਹੜੀ ਸਾਈਡ ਤੇ ਜਾ ਰਿਹਾ ਜੀ, ਸਾਡਾ ਸੂਬਾ ਕਿਹੜੀ ਸਾਈਡ ਤੇ ਜਾ ਰਿਹਾ ਜੀ।
ਜੀ।
ਕੁਝ ਸਰਕਾਰਾਂ ਦੀਆਂ ਗਲਤੀਆਂ, ਕੁਝ ਮਾਣਯੋਗ ਅਦਾਲਤਾਂ ਦੀਆਂ ਗਲਤੀਆਂ, ਇਹਨਾਂ ਦੇ ਬਦੌਲਤ ਜਿਹੜਾ ਕਿਤੇ ਨਾ ਕਿਤੇ ਸਾਡਾ ਜਿਹੜਾ ਪੰਜਾਬ ਦਾ ਨਾਮ ਬਦਨਾਮ ਹੋ ਰਿਹਾ, ਜ਼ਿਆਦਾ ਬਦਨਾਮ ਹੋ ਰਿਹਾ। ਹਾਲਾਂਕਿ ਅਗਰ ਨਸ਼ੇ ਦੇ ਮਾਮਲੇ 'ਚ ਦੇਖਿਆ ਜਾਵੇ ਤਾਂ ਪੰਜਾਬ ਅੰਕੜਿਆਂ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈ, ਲੇਕਿਨ ਸਿਸਟਮ ਨੂੰ ਦੀ ਆੜ ਦੇ ਵਿੱਚ ਆ ਕੇ ਜਾਂ ਸਿਸਟਮ ਨੂੰ ਢਾਲ ਬਣਾ ਕੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਜਾਂ ਉਹ ਵਿਭਾਗਾਂ ਨੇ ਜਿਹੜੇ ਕਿਤੇ ਨਾ ਕਿਤੇ ਉਹ ਉਹਨਾਂ ਦੇ ਪ੍ਰਤੀ ਸੰਬੰਧਿਤ ਹੁੰਦੇ ਆ, ਉਹਨਾਂ ਨੇ ਕਿਤੇ ਨਾ ਕਿਤੇ ਨਜਾਇਜ਼ ਫਾਇਦਾ ਲੈ ਕੇ ਝੂਠੇ ਲੋਕਾਂ ਤੇ ਪਰਚੇ ਜਾਂ ਸੱਚੇ ਲੋਕਾਂ ਲਈ ਜੋ ਸੱਚ ਬੋਲ ਰਿਹਾ ਉਹਦੇ ਤੇ ਝੂਠਾ ਪਰਚਾ, ਝੂਠੇ ਤੇ ਸੱਚਾ ਪਰਚਾ, ਕਿਤੇ ਨਾ ਕਿਤੇ ਏਦਾਂ ਦੀ ਗੇਮ ਖੇਲ ਕੇ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਤੇ ਪੰਜਾਬ ਦਾ ਨਾਮ ਬਦਨਾਮ ਕਰ ਰੱਖਿਆ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਅੱਜ ਕਿਸਾਨ ਆਗੂ ਉੱਥੇ ਯਾਨੀ ਕਿ ਕੋਈ ਜ਼ਬਰਦਸਤੀ ਜ਼ੋਰ ਜ਼ਬਰਦਸਤੀ ਕਰਨਗੇ? ਦੇਖੋ ਸੜਕਾਂ ਬੰਦ, ਵੈਸੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਉੱਥੇ ਤੈਨਾਤ ਕਰਤੇ ਨੇ, 3500 ਪੰਜਾਬ ਪੁਲਿਸ ਹੈ, ਚੰਡੀਗੜ੍ਹ ਫੋਰਸ ਲੱਗੀ ਹੋਈ ਹੈ, ਪਰ ਜੇਕਰ ਉੱਥੇ ਕੋਈ ਐਸੀ ਵੈਸੀ ਗੱਲਬਾਤ ਹੁੰਦੀ ਹੈ, ਦੇਖੋ ਆਮ ਲੋਕ ਹੁਣ ਕਿਸਾਨਾਂ ਦੇ ਖਿਲਾਫ ਹੋ ਰਹੇ ਨੇ।
ਹਾਂ ਦੇਖੋ ਸੋਢੀ ਸਾਹਿਬ, ਖਿਲਾਫ ਹੋਣੇ ਵਾਲੀ ਤਾਂ ਮੈਂ ਉਹ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀਗੀ ਵੀ ਚੰਡੀਗੜ੍ਹ ਦੇ ਵਿੱਚ ਤੁਸੀਂ ਜਾ ਰਹੇ ਆ, ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਇੰਨਾ ਸਖਤ ਹੈ ਜਾਂ ਚੰਡੀਗੜ੍ਹ ਦੇ ਅੰਦਰ ਐਂਟਰ ਕਰਨਾ ਬੜਾ ਮੁਸ਼ਕਲ ਹੈ ਜੇ ਅਗਰ ਤੁਸੀਂ ਧਰਨਿਆਂ ਦੀ ਗੱਲ ਕਰੋਗੇ।
ਜੀ ਜੀ।
ਉੱਤੇ ਫਿਰ ਕਿਤੇ ਨਾ ਕਿਤੇ ਜਿਹੜੀਆਂ ਫਿਰ ਪਾਣੀ ਦੀਆਂ ਬੁਛਾਰਾਂ ਹੁੰਦੀਆਂ, ਫਿਰ ਸਾਡੀਆਂ ਗੱਲ ਉਹੀ ਹੋ ਜਾਂਦੀ ਆ, ਪੱਗਾਂ ਲੱਥ ਜਾਂਦੀਆਂ, ਭੈਣਾਂ ਦੀਆਂ ਚੁੰਨੀਆਂ ਪੈਰਾਂ 'ਚ ਲੱਥਦੀਆਂ, ਕਿਤੇ ਨਾ ਕਿਤੇ ਏਦਾਂ ਦਾ ਮਾਹੌਲ ਜਿਹੜਾ ਨਾ ਕ੍ਰੀਏਟ ਹੋਵੇ, ਇਸ ਚੀਜ਼ ਨੂੰ ਸਿਸਟਮ ਨੂੰ ਬਦਲ ਕੇ ਕੋਈ ਹੋਰ ਹੱਲ ਕੱਢਿਆ ਜਾਵੇ, ਜਾਂ ਜਿਵੇਂ ਡੱਲੇਵਾਲ ਸਾਹਿਬ ਦੀ ਜਥੇਬੰਦੀ ਚੱਲ ਰਹੀ ਹੈ, ਉਹ ਜਥੇਬੰਦੀਆਂ ਦੇ ਨਾਲ ਸਪੋਰਟ ਕਰਕੇ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ, ਨਾ ਕਿ ਪੰਜਾਬ ਸਰਕਾਰ ਦੇ ਵਿੱਚ ਵਿਗਾੜ ਕੇ, ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਪੰਜਾਬ ਸਰਕਾਰ ਨੂੰ ਲੈ ਕੇ ਕਿਤੇ ਨਾ ਕਿਤੇ ਮਸਲਾ ਹੱਲ ਕਰਕੇ ਧਰਨੇ ਖਤਮ ਕਰਨੇ ਚਾਹੀਦੇ ਆ ਜੀ।
ਕੀ ਤੁਹਾਨੂੰ ਲੱਗਦਾ ਨਹੀਂ ਵੀ ਜੋ ਪੰਜਾਬ ਸਰਕਾਰ ਨੇ ਅੱਜ ਐਕਸ਼ਨ ਤੇ ਖਾਸ ਕਰ ਪੰਜਾਬ ਪੁਲਿਸ ਨੇ ਵੀ ਕਿਸਾਨਾਂ ਨੂੰ ਸਵੇਰੇ ਤੜਕਸਾਰ ਚੱਕ ਲਿਆ ਗਿਆ, ਉਹ ਸਹੀ ਹੈ?
ਹਾਂ, ਦੇਖੋ ਸੋਢੀ ਸਾਹਿਬ, ਦੇਖੋ ਪ੍ਰਕਿਰਿਆ ਦੇ ਵਿੱਚ ਉਹਨਾਂ ਨੂੰ ਪਤਾ ਸੀਗਾ। ਦੇਖੋ ਪਰਸੋਂ ਜਿਹੜੀ ਮੀਟਿੰਗ ਹੋਈ ਸੀਗੀ ਉਹਦੇ ਵਿੱਚ ਰਾਜੇਵਾਲ ਉਗਰਾਹਾਂ ਕਿਤੇ ਨਾ ਕਿਤੇ ਸੀਐਮ ਦੇ ਸਾਹਮਣੇ ਇੱਕ ਬੋਲਣਾ ਜਾਂ ਧਮਕੀ ਦੇ ਦੇਣੀ, ਅਸੀਂ ਐਂ ਕਰ ਲੂੰਗੇ, ਅਸੀਂ ਉਹ ਕਰ ਲੂੰਗੇ। ਦੇਖੋ ਮੌਕੇ ਦੀ ਸਰਕਾਰ ਹੈ, ਅਗਲੇ ਦੇ ਹੱਥ ਦੇ ਵਿੱਚ ਪਾਵਰ ਹੈ, ਤੁਸੀਂ ਡਰਾਉਂਗੇ ਧਮਕਾਉਂਗੇ, ਉਹ ਤਾਂ ਫਿਰ ਸਰਕਾਰ ਤਾਂ ਐਕਸ਼ਨ ਦੇ ਮੂਡ ਦੇ ਵਿੱਚ ਆਊਗੀ ਆਊਗੀ। ਦੇਖੋ ਉਹਨਾਂ ਨੇ ਮਾਹੌਲ ਨਾ ਖਰਾਬ ਹੋਵੇ ਜਾਂ ਲੋਕਾਂ ਦਾ ਨੁਕਸਾਨ ਨਾ ਹੋਵੇ, ਇਹਦੇ ਪ੍ਰਤੀ ਜਿਹੜਾ ਇਹ ਐਕਸ਼ਨ ਲਿਆ ਸੀਗਾ, ਕਿਸੇ ਹੱਦ ਤੱਕ ਅਸੀਂ ਕਹਿ ਸਕਦੇ ਹਾਂ, ਕਿਸੇ ਹੱਦ ਤੱਕ ਕਿਹਾ, ਬਹੁਤ ਹੱਦ ਤੱਕ ਇਹ ਫੈਸਲਾ ਜਿਹੜਾ ਸਹੀ ਸੀਗਾ, ਕਿਉਂਕਿ ਆਮ ਰੋਜ਼ ਧਰਨਿਆਂ ਦੀਆਂ ਗੱਲਾਂ ਕਰਦੇ ਹਾਂ ਅਸੀਂ, ਰੋਜ਼ ਅਸੀਂ ਪਾਣੀ ਦੀਆਂ ਬੁਛਾਰਾਂ ਦੇ ਨਾਲ ਆਪਣਾ ਜਿਹੜਾ ਕਿਤੇ ਨਾ ਕਿਤੇ ਸਾਹਮਣਾ ਕਰਦੇ ਹਾਂ, ਸਾਡਾ ਨੁਕਸਾਨ ਹੁੰਦਾ ਹੈ, ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ, ਲੀਡਰ ਤਾਂ ਇੱਕ ਆਪਣਾ ਬਿਆਨ ਦੇ ਕੇ ਨਿਕਲ ਜਾਂਦਾ ਜੀ।
ਜੀ। ਸੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ ਖਰੜ ਤੋਂ, ਕਿਉਂਕਿ ਇਹ ਬਿਲਕੁਲ ਮੋਹਾਲੀ ਦੇ ਨਾਲ ਹੀ ਹੈ। ਤੇ ਉਸ ਤੋਂ ਪਹਿਲਾਂ ਜੁੜੇ ਸੀਗੇ ਸਾਡੇ ਨਿਊਜ਼ ਐਕਸਪਰਟ ਅਰਜਿੰਦਰ ਮਾਨਸਾ ਜੀ, ਜਿਨ੍ਹਾਂ ਨੇ ਆਪਣੇ ਤੱਥ ਰੱਖੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਮੁੱਦਾ ਹੈ ਕਿ ਕਿਸਾਨਾਂ ਨੇ ਜੋ ਕਿਹਾ ਸੀ ਵੀ ਅੱਜ ਅਸੀਂ ਚੰਡੀਗੜ੍ਹ ਕੂਚ ਕਰਾਂਗੇ, ਪਰ ਪੰਜਾਬ ਸਰਕਾਰ ਨੇ ਜ਼ਿਆਦਾ ਸਵੇਰੇ ਜਲਦੀ 4 ਵਜੇ ਐਕਸ਼ਨ ਲਿੱਤਾ, ਤਾਂ ਸੰਗਰੂਰ ਦੇ ਵਿੱਚ 9 ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਤੇ ਇੰਨਾ ਹੀ ਨਹੀਂ, ਸ਼ੰਭੂ ਤੋਂ ਲੈ ਕੇ ਜਿੰਨੇ ਵੀ ਰਸਤੇ ਜਾਂਦੇ ਨੇ ਚੰਡੀਗੜ੍ਹ ਨੂੰ, ਖਾਸ ਕਰ ਰਾਜਪੁਰੇ ਸਾਈਡ ਤੋਂ, ਤੇ ਉਹ ਸਾਰੇ ਹੀ ਬੰਦ ਕਰ ਦਿੱਤੇ ਗਏ ਨੇ। ਮੋਹਾਲੀ ਜ਼ਿਲ੍ਹੇ ਵਿੱਚ ਐਂਟਰੀ ਬੈਨ ਕਰ ਦਿੱਤੀ ਗਈ ਹੈ ਕਿਸਾਨਾਂ ਦੀ। ਹਾਲਾਂਕਿ ਉੱਥੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ, ਜਿਹੜੇ ਰੋਜ਼ਾਨਾ ਨੌਕਰੀਆਂ ਤੇ ਜਾਂਦੇ ਨੇ ਮੋਹਾਲੀ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਮੋਹਾਲੀ, ਉਹਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਆ ਰਹੀਆਂ। ਤੇ ਜੇ ਉਹ ਦੇਖਣ ਦੇ ਵਿੱਚ ਆਇਆ ਖਬਰਾਂ ਵਿੱਚ, ਜੋ ਲੋਕਾਂ ਦੇ ਅਸੀਂ ਬਿਆਨ ਸੁਣੇ ਨੇ ਕਿ ਆਮ ਲੋਕ ਹੁਣ ਕਿਸਾਨਾਂ ਤੋਂ ਦੂਰ ਹੋ ਰਹੇ ਨੇ, ਕਿ ਉਹਨਾਂ ਨੇ ਕਿਹਾ ਕਿ ਇਹ ਧਰਨੇ ਮੁਜ਼ਾਹਰੇ ਸਾਨੂੰ ਕਿਉਂ ਤੰਗ ਪਰੇਸ਼ਾਨ ਕਰ ਰਹੇ ਨੇ। ਤਾਂ ਅਸੀਂ ਅੱਜ ਤੱਕ ਕਿਸਾਨਾਂ ਦੇ ਹੱਕ 'ਚ ਬੋਲਦੇ ਆਏ ਸੀ, ਪਰ ਅੱਜ ਦੁੱਖ ਹੁੰਦਾ ਹੈ ਕਿ ਕਿਸਾਨਾਂ ਦੇ ਕਰਕੇ ਆਮ ਲੋਕ ਦੁਖੀ ਹੋ ਰਹੇ ਨੇ। ਕਾਹਦਾ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹੋ ਤੁਸੀਂ, ਸਮਝ ਨਹੀਂ ਆ ਰਹੀ। ਤੁਸੀਂ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਤਾਂ ਖਨੌਰੀ ਬਾਰਡਰ ਕਰੋ, ਜਿੱਥੇ ਡੱਲੇਵਾਲ ਸਾਹਿਬ ਨੇ ਸ਼ੁਰੂਆਤ ਕੀਤੀ ਹੈ। ਸੋ ਦੋਸਤੋ, ਤੁਸੀਂ ਸਾਡੇ ਇਸ ਲਾਈਵ ਦੇ ਬਾਰੇ ਕੀ ਕਹਿਣਾ ਚਾਹੋਗੇ? ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਵੀ ਇਸੇ ਧਰਨੇ ਨਾਲ ਸਾਰਾ ਕੁਝ ਜੁੜਿਆ ਹੋਇਆ ਹੈ। ਤੁਸੀਂ ਵੀ ਰੋਜ਼ਾਨਾ ਕੰਮਾਂ ਕਾਰ ਤੇ ਜਾਣ ਵਾਲੇ ਬੰਦੇ ਹੋ। ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਇਹ ਜਿਹੜਾ ਧਰਨਾ ਹੈ ਸਹੀ ਰਾਹ ਤੇ ਚੱਲੇ ਤੇ ਆਮ ਲੋਕਾਂ ਨੂੰ ਤਕਲੀਫਾਂ ਘੱਟ ਹੋਣ। ਸੋ ਦੋਸਤੋ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਸ ਤੱਕ ਤੁਸੀਂ ਦੇਖਦੇ ਰਹੋ aone punjabi TV ਤੇ।